ਆ ਦੇਖੋ ਜੀ, ਉਦਣ ਮੈਂ ਬੋਲਿਆ ਸੀਗਾ, ਬਿਲਕੁਲ ਸਹੀ ਬੋਲਿਆ ਸੀਗਾ ਵੀ ਹਲ ਲਾ ਲੈਣੇ ਚਾਹੀਦੇ ਆ, ਦੋ ਦੋ ਚਾਰ ਹਲ ਲਾ ਲਓ, ਕੋਈ ਨੁਕਸਾਨ ਨਹੀਂ ਹੈਗਾ। ਕਿੰਨਾ ਨੁਕਸਾਨ ਹੋਇਆ ਦੇਖੋ, ਹਰੇ ਬੂਟੇ ਸੜੀ ਜਾਂਦੇ, ਕਿੱਦਣ ਤਿਆਰ ਹੋਣਗੇ, ਕਿੱਦਣ ਇਹਨਾਂ ਨੂੰ ਲੱਗੂਗੇ ਬਾਅਦ ਚ ਪੱਤੇ, ਕਿੱਦਣ ਇਹਨਾਂ ਦੇ ਹੋਣਗੇ ਹਰੇ। ਮੰਨਦਾ ਹੀ ਨਹੀਂ ਕੋਈ ਗੱਲ, ਕੀ ਕਰੀਏ? ਆ ਗੱਡੀਆਂ ਭਿੜ ਗਈਆਂ ਆਪਸ ਦੇ ਵਿੱਚ, ਕਿਸੇ ਦੀ ਜਾਨ ਚੱਲ ਜਾਂਦੀ ਤਾਂ ਦੱਸੋ ਕਿੱਥੇ ਜਾਂਦੇ ਉਹ ਘਰ ਦੇ? ਕਿੱਦਾਂ ਲੂਹੇ ਪਏ ਦੇਖੋ ਦਰਖਤ, ਦੇਖੋ ਬਹੁਤ ਮੰਦਾ ਹਾਲ ਆ, ਲੋਕੀ ਮੰਨਦਾ ਹੀ ਕੋਈ ਨਹੀਂ ਗੱਲ। ਦੱਸੋ ਕਰੇ ਤਾਂ ਕਰੇ ਕੋਈ ਕੀ, ਕੋਈ ਨਹੀਂ ਮੰਨਦਾ। Phillaurਰੋਡ ਦੀ ਘਟਨਾ ਇਹ ਹੁਣ ਦੀ, ਪੰਜ ਮਿੰਟ ਹੋਏ ਹਜੇ ਇਹਨੂੰ। ਸਮਝਦੇ ਨਹੀਂ ਹੈਗੇ ਵੀ ਹਲ ਫੇਰ ਲਓ ਤੁਸੀਂ, ਦੋ ਚਾਰ ਚਾਰ ਹਲ ਫੇਰ ਲਓ ਤਾਂ ਕਿੱਡੀ ਕੀ ਗੱਲ ਆ। ਸਾਰੇ ਲੂਹ ਤੇ ਨਾਲ ਜਿੰਨੇ ਦਰਖਤ ਆ, ਜੋ ਵੀ ਹੈਗਾ ਆ ਸਿਸਟਮ, ਦੇਖੋ ਕਦੋਂ ਹਰੇ ਹੋਣਗੇ ਇਹ। ਦਰਖਤ ਲਾਉਂਦਾ ਤਾਂ ਕੋਈ ਹੈ ਨਹੀਂ, ਲੂਹਣ ਤੇ ਹੋਏ ਆ ਸਾਰੇ। ਆ ਦੇਖੋ ਜੀ, ਉਦਣ ਮੈਂ ਬੋਲਿਆ ਸੀਗਾ, ਬਿਲਕੁਲ ਸਹੀ ਬੋਲਿਆ ਸੀਗਾ ਵੀ ਹਲ ਲਾ ਲੈਣੇ ਚਾਹੀਦੇ ਆ, ਦੋ ਦੋ ਚਾਰ ਹਲ ਲਾ ਲਓ, ਕੋਈ ਨੁਕਸਾਨ ਨਹੀਂ ਹੈਗਾ। ਕਿੰਨਾ ਨੁਕਸਾਨ ਹੋਇਆ ਦੇਖੋ, ਹਰੇ ਬੂਟੇ ਸੜੀ ਜਾਂਦੇ, ਕਿੱਦਣ ਤਿਆਰ ਹੋਣਗੇ, ਕਿੱਦਣ ਇਹਨਾਂ ਨੂੰ ਲੱਗੂਗੇ ਬਾਅਦ ਚ ਪੱਤੇ, ਕਿੱਦਣ ਇਹਨਾਂ ਦੇ ਹੋਣਗੇ ਹਰੇ। ਮੰਨਦਾ ਹੀ ਨਹੀਂ ਕੋਈ ਗੱਲ, ਕੀ ਕਰੀਏ? ਆ ਗੱਡੀਆਂ ਭਿੜ ਗਈਆਂ ਆਪਸ ਦੇ ਵਿੱਚ, ਕਿਸੇ ਦੀ ਜਾਨ ਚੱਲ ਜਾਂਦੀ ਤਾਂ ਦੱਸੋ ਕਿੱਥੇ ਜਾਂਦੇ ਉਹ ਘਰ ਦੇ? ਕਿੱਦਾਂ ਲੂਹੇ ਪਏ ਦੇਖੋ ਦਰਖਤ, ਦੇਖੋ ਬਹੁਤ ਮੰਦਾ ਹਾਲ ਆ, ਲੋਕੀ ਮੰਨਦਾ ਹੀ ਕੋਈ ਨਹੀਂ ਗੱਲ। ਦੱਸੋ ਕਰੇ ਤਾਂ ਕਰੇ ਕੋਈ ਕੀ, ਕੋਈ ਨਹੀਂ ਮੰਨਦਾ। Phillaurਰੋਡ ਦੀ ਘਟਨਾ ਇਹ ਹੁਣ ਦੀ, ਪੰਜ ਮਿੰਟ ਹੋਏ ਹਜੇ ਇਹਨੂੰ। ਸਮਝਦੇ ਨਹੀਂ ਹੈਗੇ ਵੀ ਹਲ ਫੇਰ ਲਓ ਤੁਸੀਂ, ਦੋ ਚਾਰ ਚਾਰ ਹਲ ਫੇਰ ਲਓ ਤਾਂ ਕਿੱਡੀ ਕੀ ਗੱਲ ਆ। ਸਾਰੇ ਲੂਹ ਤੇ ਨਾਲ ਜਿੰਨੇ ਦਰਖਤ ਆ, ਜੋ ਵੀ ਹੈਗਾ ਆ ਸਿਸਟਮ, ਦੇਖੋ ਕਦੋਂ ਹਰੇ ਹੋਣਗੇ ਇਹ। ਦਰਖਤ ਲਾਉਂਦਾ ਤਾਂ ਕੋਈ ਹੈ ਨਹੀਂ, ਲੂਹਣ ਤੇ ਹੋਏ ਆ ਸਾਰੇ। ਆ ਦੇਖੋ ਜੀ, ਉਦਣ ਮੈਂ ਬੋਲਿਆ ਸੀਗਾ, ਬਿਲਕੁਲ ਸਹੀ ਬੋਲਿਆ ਸੀਗਾ ਵੀ ਹਲ ਲਾ ਲੈਣੇ ਚਾਹੀਦੇ ਆ, ਦੋ ਦੋ ਚਾਰ ਹਲ ਲਾ ਲਓ, ਕੋਈ ਨੁਕਸਾਨ ਨਹੀਂ ਹੈਗਾ। ਕਿੰਨਾ ਨੁਕਸਾਨ ਹੋਇਆ ਦੇਖੋ, ਹਰੇ ਬੂਟੇ ਸੜੀ ਜਾਂਦੇ, ਕਿੱਦਣ ਤਿਆਰ ਹੋਣਗੇ, ਕਿੱਦਣ ਇਹਨਾਂ ਨੂੰ ਲੱਗੂਗੇ ਬਾਅਦ ਚ ਪੱਤੇ, ਕਿੱਦਣ ਇਹਨਾਂ ਦੇ ਹੋਣਗੇ ਹਰੇ। ਮੰਨਦਾ ਹੀ ਨਹੀਂ ਕੋਈ ਗੱਲ, ਕੀ ਕਰੀਏ? ਆ ਗੱਡੀਆਂ ਭਿੜ ਗਈਆਂ ਆਪਸ ਦੇ ਵਿੱਚ, ਕਿਸੇ ਦੀ ਜਾਨ ਚੱਲ ਜਾਂਦੀ ਤਾਂ ਦੱਸੋ ਕਿੱਥੇ ਜਾਂਦੇ ਉਹ ਘਰ ਦੇ? ਕਿੱਦਾਂ ਲੂਹੇ ਪਏ ਦੇਖੋ ਦਰਖਤ, ਦੇਖੋ ਬਹੁਤ ਮੰਦਾ ਹਾਲ ਆ, ਲੋਕੀ ਮੰਨਦਾ ਹੀ ਕੋਈ ਨਹੀਂ ਗੱਲ। ਦੱਸੋ ਕਰੇ ਤਾਂ ਕਰੇ ਕੋਈ ਕੀ, ਕੋਈ ਨਹੀਂ ਮੰਨਦਾ। Phillaurਰੋਡ ਦੀ ਘਟਨਾ ਇਹ ਹੁਣ ਦੀ, ਪੰਜ ਮਿੰਟ ਹੋਏ ਹਜੇ ਇਹਨੂੰ। ਸਮਝਦੇ ਨਹੀਂ ਹੈਗੇ ਵੀ ਹਲ ਫੇਰ ਲਓ ਤੁਸੀਂ, ਦੋ ਚਾਰ ਚਾਰ ਹਲ ਫੇਰ ਲਓ ਤਾਂ ਕਿੱਡੀ ਕੀ ਗੱਲ ਆ। ਸਾਰੇ ਲੂਹ ਤੇ ਨਾਲ ਜਿੰਨੇ ਦਰਖਤ ਆ, ਜੋ ਵੀ ਹੈਗਾ ਆ ਸਿਸਟਮ, ਦੇਖੋ ਕਦੋਂ ਹਰੇ ਹੋਣਗੇ ਇਹ। ਦਰਖਤ ਲਾਉਂਦਾ ਤਾਂ ਕੋਈ ਹੈ ਨਹੀਂ, ਲੂਹਣ ਤੇ ਹੋਏ ਆ ਸਾਰੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।